ਹਾਂਜੀ ਦੋਸਤੋ, ਜਿਹੜਾ ਬਾਸਮਤੀ ਝੋਨੇ ਦੇ ਰੋਗ ਵਿੱਚ ਝੰਡਾ ਰੋਗ ਆਉਂਦਾ, ਉਹਦੇ ਰੋਕਥਾਮ ਦੇ ਲਈ ਅੱਜ ਕੁਝ ਦਵਾਈ ਦੀ ਸਪਰੇਅ ਕਰਨ ਲੱਗੇ ਹਾਂ ਅਤੇ ਉਹਦੇ ਵਾਸਤੇ ਘੋਲ ਲੱਗੇ ਬਣਾਉਣ। ਆਹ ਡੇਢ ਕਿਲੋ ਗੁੜ ਦੇ ਹਿਸਾਬ ਨਾਲ ਲਿਆ ਜੀ ਅਤੇ ਉਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ ਅਤੇ ਘੋਲ ਕੇ ਵਿੱਚ ਉਹਦੇ 'ਚ ਆ ਇੱਕ ਬਾਇਓਲੋਜੀਕਲ ਫੰਗੀਸਾਈਡ ਹੈਗਾ ਜੀ, ਆਈ ਪੀ ਐਲ ਕੰਪਨੀ ਦਾ ਵਾ, ਅਤੇ ਇਹ ਪਹਿਲੀ ਵਾਰ ਲੱਗੇ ਹਾਂ ਪਾਉਣ ਅਤੇ ਇਹਦਾ ਰਿਜ਼ਲਟ ਵੇਖਾਂਗੇ। ਤਾਂ ਪਹਿਲਾਂ ਦੋ ਵਾਰੀ ਫੰਗੀਸਾਈਡ ਖਾਦ 'ਚ ਰਲਾ ਕੇ ਪਾ ਚੁੱਕੇ ਹਾਂ ਅਤੇ ਉਹਨਾਂ ਨਾਲ ਇੰਨਾ ਫਰਕ ਨਹੀਂ ਪਿਆ, ਅਤੇ ਹੁਣ ਤੀਜੀ ਵਾਰ ਲੱਗੇ ਹਾਂ ਕਰਨ, ਖਰਚਾ ਵੀ ਤੁਹਾਨੂੰ ਪਤਾ ਹੋਈ ਜਾਂਦਾ ਵਾ। ਸੋ ਪਹਿਲੀ ਵਾਰ ਸਾਡੀ ਖੇਤਾਂ ਦੇ ਵਿੱਚ ਝੰਡਾ ਰੋਗ ਕਾਫੀ ਜ਼ਿਆਦਾ ਆ ਗਿਆ ਵਾ ਅਤੇ ਸੋਲਾਂ ਬਾਨਵੇਂ ਵਰਾਇਟੀ ਹੈ ਜੀ ਜਿਹਦੇ ਵਿੱਚ ਆਇਆ, ਅਤੇ ਆਹ ਪਾਉਣ ਲੱਗੇ ਹਾਂ। ਅਤੇ ਇਹਦੇ ਨੂੰ ਤਿਆਰ ਕਰਨ ਵਾਸਤੇ ਬਾਲਟੀ ਵਿੱਚ ਪਹਿਲਾਂ ਗੁੜ ਘੋਲ ਬਣਾਇਆ ਵਾ ਜੀ, ਅਤੇ ਤਿੰਨਾਂ ਕੁ ਕਿੱਲਿਆਂ ਦੀ ਸਪਰੇਅ ਘੋਲਾਂਗੇ ਅਤੇ ਵਿੱਚ ਡੇਢ ਕੁ ਕਿਲੋ ਪਾਵਾਂਗੇ ਗੁੜ, ਅਤੇ ਇਹਨੂੰ ਕੁਝ ਅੱਠ ਨੌ ਘੰਟੇ ਇੱਦਾਂ ਹੀ ਭਿਉਂ ਰਹਿਣ ਰਹਿਣ ਦਾਂਗੇ ਅਤੇ ਫਿਰ ਇਹਦੇ ਵਿੱਚ ਘੋਲ ਕੇ ਅਤੇ ਫਿਰ ਪੰਜ ਟੈਂਕੀਆਂ ਹਿਸਾਬ ਪਰ ਏਕੜ ਦੇ ਹਿਸਾਬ ਦੇ ਨਾਲ ਸਪਰੇਅ ਕਰਾਂਗੇ।